ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਿੱਖ ਕੌਮ ਦੇ ਨਾਲ ਜੁੜੀਆਂ ਹੋਈਆਂ ਤੁਹਾਨੂੰ ਬਹੁਤ ਸਾਰੀਆਂ ਨਵੀਆਂ ਖਬਰਾਂ ਦੱਸਾਂਗੇ। ਪਿਛਲੇ ਦਿਨੋਂ ਪ੍ਰਧਾਨ ਮੰਤਰੀ ਮੋਦੀ ਜੀ ਇੰਗਲੈਂਡ ਦੇ ਦੌਰੇ ਦੇ ਉੱਤੇ ਗਏ ਸੀਗੇ। ਉੱਥੇ ਖਾਲਿਸਤਾਨੀਆਂ ਨੇ ਪ੍ਰਧਾਨ ਮੰਤਰੀ ਮੋਦੀ ਦੇ ਨਾਲ ਕਿਹੋ ਜਿਹਾ ਵਰਤਾਵ ਕੀਤਾ, ਤੁਹਾਨੂੰ ਇਸ ਦਾ ਪੂਰਾ ਵੀਡੀਓ ਦਿਖਾਵਾਂਗੇ। ਇਸ ਤੋਂ ਇਲਾਵਾ ਅਮਰੀਕਾ ਤੋਂ ਵੀ ਇੱਕ ਨਵਾਂ ਵੀਡੀਓ ਸਾਹਮਣੇ ਆਇਆ, ਜਿਸ ਦੇ ਵਿੱਚ ਅਮਰੀਕਾ ਦਾ ਮੀਡੀਆ ਵੀ ਇਸ ਗੱਲ ਦੀ ਘੋਸ਼ਣਾ ਕਰ ਰਿਹਾ ਹੈ ਕਿ ਅਮਰੀਕਾ ਦੇ ਵਾਸ਼ਿੰਗਟਨ ਡੀਸੀ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡਾ ਪ੍ਰੋਗਰਾਮ ਹੋਣ ਵਾਲਾ ਹੈ, ਜਿਸ ਦੇ ਵਿੱਚ ਪੰਜਾਬ ਨੂੰ ਅਲੱਗ ਕਰਾਉਣ ਵਾਸਤੇ ਉੱਥੇ VOTING ਕਰਵਾਈ ਜਾਵੇਗੀ। ਇਸ ਦੇ ਉੱਤੇ ਭਾਰਤ ਸਰਕਾਰ ਕੀ ਕਹੇਗੀ, ਇਸ ਦੇ ਬਾਰੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਆ ਜਾਊਗਾ। ਇਸ ਤੋਂ ਇਲਾਵਾ ਤੁਹਾਨੂੰ ਸਾਰਿਆਂ ਤੋਂ ਵੱਡੀ ਦੁੱਖ ਭਰੀ ਖਬਰ ਦੱਸਾਂਗੇ ਸਾਡੇ ਭਾਰਤ ਦੇ ਨਾਲ ਜੁੜੀ ਹੋਈ। ਭਾਰਤ ਦੇ ਵਿੱਚ ਪਹਿਲਾਂ ਤਾਂ ਅੰਬਾਲੇ ਸ਼ਹਿਰ ਦੇ ਵਿੱਚ ਇੱਕ ਗੁਰਸਿੱਖ ਨੌਜਵਾਨ ਨੂੰ ਪੇਪਰ ਦੇਣ ਤੋਂ ਰੋਕਿਆ ਗਿਆ, ਉਸ ਦਾ ਕੜਾ ਉਤਾਰਨ ਵਾਸਤੇ ਉਸ ਨੂੰ ਕਿਹਾ ਗਿਆ। ਇਸ ਤੋਂ ਇਲਾਵਾ ਦੂਸਰੀ ਘਟਨਾ ਦਿੱਲੀ ਦੇ ਵਿੱਚ ਹੁੰਦੀ ਹੈ। ਦਿੱਲੀ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਹ ਕਿਹੜਾ ਸਿੱਖ ਨੌਜਵਾਨ ਹੈ, ਇਸ ਦਾ ਪੂਰਾ ਵੀਡੀਓ ਵੀ ਅੱਗੇ ਚੱਲ ਕੇ ਤੁਹਾਨੂੰ ਦਿਖਾਵਾਂਗੇ। ਇਸ ਤੋਂ ਇਲਾਵਾ ਤੀਸਰਾ ਜਿਹੜਾ ਮਸਲਾ ਹੈ, ਉਹ ਹੁੰਦਾ ਹੈ ਰਾਜਸਥਾਨ ਦੇ ਵਿੱਚ ਇੱਕ ਗੁਰਸਿੱਖ ਬੱਚੀ ਹੈ, ਗੁਰਸਿੱਖ ਧੀ ਹੈ, ਜੋ ਕਿ ਜੱਜ ਦਾ ਪੇਪਰ ਦੇਣ ਵਾਸਤੇ ਗਈ ਸੀ। ਸਿੱਖਾਂ ਦੇ ਬੱਚੇ ਵੱਡੀ ਪਦਵੀਆਂ ਦੇ ਉੱਤੇ ਨਾ ਪਹੁੰਚ ਜਾਣ, ਸ਼ਾਇਦ ਇਸੇ ਕਰਕੇ ਸਿੱਖਾਂ ਦੇ ਬੱਚਿਆਂ ਨੂੰ ਥਾਂ-ਥਾਂ ਦੇ ਉੱਤੇ ਜਲੀਲ ਕੀਤਾ ਜਾਂਦਾ ਅਤੇ ਰੋਕਿਆ ਜਾਂਦਾ ਹੈ ਅਤੇ ਇਸ ਗੁਰਸਿੱਖ ਬੱਚੀ ਨੂੰ ਵੀ ਜੱਜ ਦਾ ਪੇਪਰ ਨਹੀਂ ਦੇਣ ਦਿੱਤਾ ਗਿਆ। ਹੁਣ ਦਿੱਲੀ ਵਾਲੀ ਘਟਨਾ, ਰਾਜਸਥਾਨ ਵਾਲੀ ਘਟਨਾ, ਇਸ ਤੋਂ ਇਲਾਵਾ ਯੂਪੀ ਦੇ ਵਿੱਚ, ਯੂਪੀ ਅਤੇ ਬਿਹਾਰ ਦੇ ਹਾਈਵੇਜ਼ ਦੇ ਉੱਤੇ ਜਿਹੜੇ ਟਰੱਕ ਚੱਲਦੇ ਨੇ, ਇਹਨਾਂ ਟਰੱਕਾਂ ਨੂੰ ਕਿਸ ਪ੍ਰਕਾਰ ਦੇ ਨਾਲ ਪੰਜਾਬ ਵਾਲੇ ਸਰਦਾਰ ਰੋਕ ਕੇ ਲੁੱਟ ਲੈਂਦੇ ਨੇ ਅਤੇ ਇਸ ਤੋਂ ਬਾਅਦ, ਇਸ ਤੋਂ ਇਲਾਵਾ ਫਿਰ ਗੁਰਦੁਆਰੇ ਦੇ ਵਿੱਚ ਇਹ ਜਿਹੜਾ ਲੁੱਟਪਾਟ ਦੇ ਨਾਲ ਲੰਗਰ ਚਲਾਉਂਦੇ ਨੇ। ਇਹ ਪੂਰਾ ਵੀਡੀਓ ਵੀ ਤੁਹਾਨੂੰ ਅੱਗੇ ਚੱਲ ਕੇ ਸੁਣਾ ਦੇਵਾਂਗੇ। ਵੈਸੇ ਸਾਡੇ ਫੇਸਬੁੱਕ ਦੇ ਉੱਤੇ ਵੀਡੀਓ ਅਪਲੋਡ ਹੈ, ਕੱਲ ਅਸੀਂ ਹਿੰਦੀ ਵਾਲੇ ਵੀਡੀਓ ਦੇ ਵਿੱਚ ਵੀ ਇਹ ਸਾਰੀ ਜਾਣਕਾਰੀ ਸਾਂਝੀ ਕਰ ਦਿੱਤੀ ਸੀ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਤੁਸੀਂ ਪੰਜਾਬੀ ਵਾਲੇ ਵੀਡੀਓ ਨੂੰ ਵੀ ਉਨਾ ਹੀ ਪ੍ਰੇਮ ਦਿੰਦੇ ਹੋ ਜਿੰਨਾ ਤੁਸੀਂ ਹਿੰਦੀ ਵਾਲੇ ਵੀਡੀਓਜ਼ ਨੂੰ ਦਿੰਦੇ ਹੋ। ਸਾਰੇ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਰਾਜਸਥਾਨ ਦੀ। ਰਾਜਸਥਾਨ ਦੇ ਵਿੱਚ ਇੱਕ ਗੁਰਸਿੱਖ ਬੱਚੀ ਨੂੰ ਜਿਸ ਪ੍ਰਕਾਰ ਦੇ ਨਾਲ ਰੋਕ ਕੇ ਉਸ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਇਸ ਤੋਂ ਬਾਅਦ ਉਸ ਨੂੰ ਇਹ ਕਿਹਾ ਗਿਆ ਕਿ ਉਹ ਪੇਪਰ ਹੀ ਨਹੀਂ ਦੇ ਸਕਦੀ, ਕਕਾਰ ਉਤਾਰ ਫੇਰ ਤੂੰ ਜਾ ਕੇ ਜੱਜ ਦਾ ਪੇਪਰ ਦੇ ਸਕਦੀ ਹੈ। ਇਹ ਕੋਈ ਸਾਡੇ ਦੇਸ਼ ਦੇ ਵਿੱਚ ਪਹਿਲੀ ਵਾਰ ਨਹੀਂ ਹੋਇਆ। ਸਾਡਾ ਹੀ ਦੇਸ਼, ਸਾਡਾ ਹੀ ਸਿਰ ਔਰ ਸਾਡੀਆਂ ਹੀ ਜੁੱਤੀਆਂ ਸਾਡੇ ਸਿਰ ਦੇ ਵਿੱਚ ਵੱਜ ਰਹੀਆਂ ਨੇ। ਅੰਮ੍ਰਿਤਧਾਰੀ ਬੱਚਿਆਂ ਨੂੰ ਜਾਣ ਬੁੱਝ ਕੇ ਰੋਕਿਆ ਜਾਂਦਾ ਹੈ। ਪਹਿਲਾਂ ਤੁਹਾਨੂੰ ਇਹ ਸੁਣਾਉਂਦੇ ਹਾਂ, ਵੈਸੇ ਡੇਲੀ ਪੋਸਟ ਦੇ ਉੱਤੇ ਤੁਸੀਂ ਇਹ ਖਬਰ ਵੇਖ ਵੀ ਲਈ ਹੋਵੇਗੀ।
ਸਾਹਮਣੇ ਆ ਰਹੀ ਹੈ, ਰਾਜਸਥਾਨ ਦੇ ਵਿੱਚ ਇੱਕ ਸਿੱਖ ਲੜਕੀ ਪੇਪਰ ਦੇਣ ਦੇ ਲਈ ਗਈ, ਜੁਡੀਸ਼ਰੀ ਐਗਜ਼ਾਮ ਸੀ, ਪਰ ਇਸੇ ਦੌਰਾਨ ਕਕਾਰ ਉਤਾਰੇ ਜਾਣ ਦੇ ਚਲਦਿਆਂ ਜਿਹੜਾ ਉਸ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਉਸ ਨੂੰ ਕਿਹਾ ਜਾ ਰਿਹਾ ਕਿ ਕਕਾਰ ਜਿਹੜਾ ਹੈ, ਯਾਨੀ ਕੜਾ ਤੇ ਕਿਰਪਾਨ ਜਿਹੜਾ ਉਤਾਰ ਕੇ ਹੀ ਅੰਦਰ ਜਾਣ ਦਿੱਤਾ ਜਾਵੇਗਾ, ਨਹੀਂ ਤਾਂ ਪੇਪਰ ਦੇਣ ਦੇ ਲਈ ਸੈਂਟਰ ਦੇ ਅੰਦਰ ਨਹੀਂ ਜਾਣ ਦਿੱਤਾ ਜਾਵੇਗਾ ਤੇ ਇਸੇ ਕਰਕੇ ਕੁੜੀ ਨੂੰ ਬਾਹਰ ਖੜੇ ਹੋਣਾ ਪਿਆ। ਗੁਰਪ੍ਰੀਤ ਕੌਰ ਇਸ ਦਾ ਨਾਂ ਹੈ, ਤਰਨਤਾਰਨ ਤੋਂ ਪੇਪਰ ਦੇਣ ਦੇ ਲਈ, ਕਿਉਂਕਿ ਰਾਜਸਥਾਨ ਦੇ ਵਿੱਚ ਜੁਡੀਸ਼ਰੀ ਐਗਜ਼ਾਮ ਦੇ ਚਲਦਿਆਂ ਸਿਵਲ ਜੱਜ ਦਾ ਪੇਪਰ ਦੇਣ ਦੇ ਲਈ ਇਹ ਲੜਕੀ ਗਈ ਹੈ।
ਗੁਰਪ੍ਰੀਤ ਕੌਰ ਉੱਥੇ ਪੇਪਰ ਦੇਣ ਜਾਂਦੀ ਹੈ ਤੇ ਉਸ ਨੂੰ ਪੇਪਰ ਦੇਣ ਤੋਂ ਰੋਕ ਦਿੱਤਾ ਜਾਂਦਾ। ਐਗਜ਼ਾਮ ਦੇਣਾ ਸੀਗਾ, ਉਹ ਨਹੀਂ ਦੇ ਪਾਈ ਅਤੇ ਉਸ ਦਾ ਐਗਜ਼ਾਮ ਰਹਿ ਗਿਆ। ਇਸ ਤੋਂ ਪਹਿਲਾਂ ਵੀ ਰਾਜਸਥਾਨ ਦੇ ਵਿੱਚ ਦੋ ਸਿੱਖ ਬੱਚੀਆਂ ਦੇ ਨਾਲ ਅਤੇ ਦੋ ਗੁਰਸਿੱਖ ਬੱਚਿਆਂ ਦੇ ਨਾਲ ਵੀ ਇਸੇ ਪ੍ਰਕਾਰ ਦੇ ਨਾਲ ਜਦੋਂ ਉਹ ਜੱਜ ਸਾਹਿਬ ਦਾ, ਮਤਲਬ ਜੱਜ ਦੀ ਪੋਸਟ ਦੇ ਵਾਸਤੇ ਪੇਪਰ ਦੇਣ ਗਏ ਸੀਗੇ, ਤਾਂ ਉਹਨਾਂ ਦਾ ਵੀ ਪੇਪਰ ਉਹਨਾਂ ਨੂੰ ਨਹੀਂ ਦੇਣ ਦਿੱਤਾ ਗਿਆ। ਕਿਤੇ ਨਾ ਕਿਤੇ ਸਿੱਖਾਂ ਦੇ ਨਾਲ ਵਤਰੇਵਾਂ ਵਖਰੇਵਾਂ ਕਰਕੇ ਇਹਨਾਂ ਨੂੰ ਦਿਖਾਇਆ ਜਾਂਦਾ ਹੈ ਕਿ ਤੁਸੀਂ ਸਾਡੇ ਤੋਂ ਵੱਖਰੇ ਹੋ, ਤੁਸੀਂ ਸਾਡੇ ਦੇਸ਼ ਦੇ ਵਿੱਚ ਰਹਿੰਦੇ ਹੋ ਜਾਂ ਤੁਹਾਨੂੰ ਸਾਡੇ ਸਿਧਾਂਤਾਂ ਦੇ ਮੁਤਾਬਕ ਚੱਲਣਾ ਪਊਗਾ, ਤੁਸੀਂ ਆਪਦੀ ਮਰਜ਼ੀ ਦੇਸ਼ ਦੇ ਵਿੱਚ ਨਹੀਂ ਕਰ ਸਕਦੇ। ਇਸ ਤੋਂ ਬਾਅਦ ਹੁਣ ਤੁਹਾਨੂੰ ਆਪਾਂ ਦੂਸਰੀ ਘਟਨਾ ਦੀ ਜਾਣਕਾਰੀ ਦਿੰਨੇ ਹਾਂ। ਇਹ ਜਿਹੜੀ ਘਟਨਾ ਹੈ ਹਰਿਆਣਾ ਦੇ ਵਿੱਚ ਹਿਸਾਰ ਦੇ ਵਿੱਚ ਹੋਈ ਸੀਗੀ। ਹਿਸਾਰ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਗੁਰਸਿੱਖ ਨੌਜਵਾਨ ਨੂੰ ਰੋਕਿਆ ਜਾਂਦਾ ਹੈ। ਹਰਿਆਣਾ ਦੇ ਹਿਸਾਰ ਦੇ ਵਿੱਚ CET ਦਾ ਐਗਜ਼ਾਮ ਹੋਣ ਵਾਲਾ ਸੀਗਾ ਤੇ ਉੱਥੇ ਹੀ ਇਹ ਜਿਹੜਾ ਗੁਰਸਿੱਖ ਨੌਜਵਾਨ ਹੈ, ਸਿੱਖ ਨੌਜਵਾਨ, ਇਸ ਦਾ ਨਾਮ ਹੈ ਮਿਲਨਵੀਰ ਸਿੰਘ। ਮਿਲਨਵੀਰ ਸਿੰਘ ਗੇਟ ਦੇ ਉੱਤੇ ਪਹੁੰਚਦਾ ਹੈ। ਜਿਵੇਂ ਤੁਸੀਂ ਤਸਵੀਰਾਂ ਦੇ ਵਿੱਚ, ਵੀਡੀਓ ਦੇ ਵਿੱਚ ਵੀ ਦੇਖ ਰਹੇ ਹੋ, ਇਹ AI ਦੇ ਨਾਲ ਮੈਂ ਇੱਕ ਛੋਟਾ ਜਿਹਾ ਵੀਡੀਓ ਜਨਰੇਟ ਕੀਤਾ ਸੀਗਾ। ਹਿਸਾਰ ਦੇ ਵਿੱਚ ਵੀ ਇੱਕ ਜਿਹੜਾ ਅੰਮ੍ਰਿਤਧਾਰੀ ਬੱਚਾ ਸੀਗਾ, ਇਸ ਦੇ ਵੀ ਕਕਾਰ ਉਤਰਵਾਏ ਗਏ। ਹੁਣ ਇਸ ਬੱਚੇ ਦੇ ਕਕਾਰ ਉਤਰਾਉਣ ਪਿੱਛੇ ਜਿਹੜਾ ਮੁਲਾਜ਼ਮ ਸੀਗਾ, ਉਸ ਮੁਲਾਜ਼ਮ ਨੇ ਬੱਚੇ ਨੂੰ ਰੋਕਿਆ। ਹੁਣ ਬੱਚੇ ਨੇ ਫਿਰ ਉਸੇ ਸਮੇਂ ਮੌਜੂਦਾ ਜਿਹੜੇ ਪ੍ਰਬੰਧਕ ਸੀ ਉਸ ਇਲਾਕੇ ਦੇ ਗੁਰਦੁਆਰਾ ਕਮੇਟੀਆਂ ਦੇ, ਉਹਨਾਂ ਸਾਰਿਆਂ ਨੂੰ ਫੋਨ ਕਰਕੇ ਮੌਕੇ ਤੇ ਹੀ ਬੁਲਾ ਲਿਆ। ਇਸ ਮਸਲੇ ਦੇ ਉੱਤੇ ਬਹਿਸ ਚੱਲਦੀ ਰਹੀ ਤਾਂ ਉਸ ਤੋਂ ਬਾਅਦ ਜਿਹੜੇ ਸੁਰੱਖਿਆ ਅਧਿਕਾਰੀ ਸੀ ਉਹਨਾਂ ਨੇ ਬੱਚੇ ਨੂੰ ਕੜਾ ਪਾ ਕੇ ਅੰਦਰ ਜਾਣ ਦੀ ਪ੍ਰਵਾਨਗੀ ਦੇ ਦਿੱਤੀ। ਹੁਣ ਇਸ ਦੇਸ਼ ਦੇ ਵਿੱਚ ਕੀ ਕਕਾਰਾਂ ਦੀ ਕੋਈ ਅਹਿਮੀਅਤ ਨਹੀਂ ਹੈ? ਇਸ ਦੇਸ਼ ਦੀਆਂ ਬਹੂ ਬੇਟੀਆਂ ਜਦੋਂ ਮੁਸਲਮਾਨਾਂ ਦੀਆਂ ਤੇ ਹਿੰਦੂਆਂ ਦੀਆਂ ਕੁੜੀਆਂ ਅਬਦਾਲੀ ਵਰਗੇ ਚੁੱਕ ਕੇ ਲੈ ਜਾਂਦੇ ਸੀ ਤਾਂ ਉਦੋਂ ਇਹੀ ਗੁਰੂ ਦੇ ਸਿੰਘ ਜਿਹੜੇ ਪੰਜ ਕਕਾਰ ਪਾ ਕੇ ਰੱਖਦੇ ਨੇ, ਇਹਨਾਂ ਨੇ ਹੀ ਇਹਨਾਂ ਦੀਆਂ ਬਹੂ ਬੇਟੀਆਂ, ਧੀਆਂ ਭੈਣਾਂ ਦੀ ਇੱਜ਼ਤ ਬਚਾ ਕੇ ਗਜਨੀ ਦੇ ਬਾਜ਼ਾਰ ਦੇ ਵਿੱਚੋਂ ਵੀ ਇਹਨਾਂ ਨੂੰ ਲਿਆ ਕੇ ਦਿੱਤੀਆਂ ਸੀ ਅਤੇ ਅੱਜ ਇਹ ਸਾਡੀਆਂ ਹੀ ਧੀਆਂ ਭੈਣਾਂ ਦੀਆਂ, ਧੀਆਂ ਬੇਟੀਆਂ ਦੀ ਜਿਹੜੀ ਇੱਜ਼ਤ ਹੈ ਇਸ ਪ੍ਰਕਾਰ ਦੇ ਨਾਲ ਸੜਕਾਂ ਦੇ ਉੱਤੇ ਰੋਲਣ ਦੇ ਉੱਤੇ ਲੱਗੇ ਹੋਏ ਨੇ। ਇਸ ਕਰਕੇ ਸਾਡੀ ਸਿੱਖ ਜਥੇਬੰਦੀਆਂ ਨੂੰ, ਗੁਰਦੁਆਰਾ ਕਮੇਟੀਆਂ ਨੂੰ, ਚਾਹੇ ਹਰਿਆਣੇ ਦੀ ਹੋਵੇ ਚਾਹੇ ਰਾਜਸਥਾਨ ਦੀ ਹੋਵੇ, ਸਾਰਿਆਂ ਨੂੰ ਹੁਣੇ ਦੇ ਹੁਣੇ ਮਿਲ ਕੇ ਇੱਕ ਸਟੈਂਡ ਲੈ ਕੇ ਸਰਕਾਰ ਦੇ ਕੋਲ ਜਾਣਾ ਚਾਹੀਦਾ ਤੇ ਇੱਕ ਨੋਟੀਫਿਕੇਸ਼ਨ ਜਾਰੀ ਕਰਵਾਉਣਾ ਚਾਹੀਦਾ ਹੈ। ਚਾਹੇ ਉਹ ਮੈਟਰੋ ਟ੍ਰੇਨ ਦੇ ਵਿੱਚ ਜਾਂਦਾ ਹੋਵੇ, ਚਾਹੇ ਉਹ ਸਕੂਲ ਦੇ ਵਿੱਚ ਐਗਜ਼ਾਮ ਦੇਣ ਗਿਆ, ਚਾਹੇ ਉਹ ਜੱਜ ਦੀ ਪ੍ਰੀਖਿਆ ਦੇਣ ਵਾਸਤੇ ਗੁਰੂ ਦੀ ਸਿੰਘਣੀ ਗਈ ਹੋਵੇ, ਕਿਸੇ ਦੇ ਵੀ ਸ਼ਸਤਰ ਨਹੀਂ ਲੁਹਾਏ ਜਾਣਗੇ, ਕਿਸੇ ਦੇ ਵੀ ਜਿਹੜੇ ਕਕਾਰ ਨੇ ਉਹ ਕਦੇ ਵੀ ਨਹੀਂ ਲੁਹਾਏ ਜਾਣਗੇ। ਇਸ ਤੋਂ ਬਾਅਦ ਤੁਹਾਨੂੰ ਅਗਲੀ ਖਬਰ ਦੱਸਾਂਗੇ ਜੋ ਕਿ ਪ੍ਰਧਾਨ ਮੰਤਰੀ ਮੋਦੀ ਜੀ ਇੰਗਲੈਂਡ ਦੀ ਫੇਰੀ ਦੇ ਉੱਤੇ ਗਏ ਹੋਏ ਸੀਗੇ। ਇੰਗਲੈਂਡ ਦੀ ਫੇਰੀ ਤੋਂ ਬਾਅਦ ਫਿਰ ਉਹ ਇੱਕ ਨਵੇਂ ਦੇਸ਼ ਦੇ ਦੌਰੇ ਦੇ ਉੱਤੇ ਵੀ ਚਲੇ ਗਏ। ਜਵਾਹਰ ਲਾਲ ਨਹਿਰੂ ਤੋਂ ਬਾਅਦ ਇਹ ਦੂਸਰਾ ਵੱਡਾ ਪ੍ਰਧਾਨ ਮੰਤਰੀ ਹੈ ਜਿਸ ਨੇ ਸਾਰਿਆਂ ਤੋਂ ਵੱਧ ਦੇਸ਼ਾਂ ਦੀ ਯਾਤਰਾ ਕਰ ਲਈ ਹੈ। ਇਸ ਪ੍ਰਧਾਨ ਮੰਤਰੀ ਨੇ ਬਹੁਤ ਸਾਰਾ ਜਿਹੜਾ ਪੈਸਾ ਹੈ ਇਸ ਬੰਦੇ ਦੀ ਵਿਦੇਸ਼ ਯਾਤਰਾ ਦੇ ਉੱਤੇ ਖਰਚਿਆ ਗਿਆ। ਪਰ ਇੰਗਲੈਂਡ ਦੇ ਵਿੱਚ ਮਹਾਰਾਜ ਗਏ ਸਨ। ਇੰਗਲੈਂਡ ਦੇ ਵਿੱਚ ਇਹਨਾਂ ਦੀ ਇੰਗਲੈਂਡ ਦੇ ਜਿਹੜੇ UK ਦੇ ਪ੍ਰਧਾਨ ਮੰਤਰੀ ਨੇ ਕੀਰ ਸਟਾਰਮਰ, ਉਹਨਾਂ ਦੇ ਨਾਲ ਜੋ ਗੱਲਬਾਤ ਹੋਈ ਉਹ ਤਾਂ ਤੁਹਾਨੂੰ ਸੁਣਾਈ ਦੇਵਾਂਗੇ। ਪਰ ਇੱਥੇ ਜਿਹੜਾ ਸਾਡਾ ਮੀਡੀਆ ਸੀ, ਗੋਦੀ ਮੀਡੀਆ, ਉਹ ਇੱਕੋ ਹੀ ਗੱਲ ਵਾਰ-ਵਾਰ ਚਲਾਈ ਜਾ ਰਿਹਾ ਸੀ ਜਿਸ ਦੇ ਵਿੱਚ ਕਿਹਾ ਜਾਂਦਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਜੀ ਖਾਲਿਸਤਾਨੀਆਂ ਦੀ ਨਕੇਲ ਤੋੜ ਕੇ ਆਏ ਨੇ, ਉਹਨਾਂ ਦਾ ਨੱਕ ਭੰਨ ਤੋੜ ਕੇ ਆਏ ਨੇ। ਪਰ ਤੁਸੀਂ ਇਹਦੇ ਸਾਈਡ ਤੇ ਆਹ ਵੀਡੀਓ ਦੇਖ ਲਓ। ਆਹ ਜਿਹੜਾ ਵੀਡੀਓ ਹੈ ਖਾਲਿਸਤਾਨੀਆਂ ਦਾ ਜੋ ਕਿ ਇੰਗਲੈਂਡ ਤੋਂ ਸਾਹਮਣੇ ਆਇਆ ਹੈ, ਤੁਸੀਂ ਇਸ ਵੀਡੀਓ ਨੂੰ ਦੇਖੋ। ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਸਮਝ ਆ ਜਾਊਗੀ। ਵੱਡੀ ਸਕਰੀਨ ਤੇ ਵੀਡੀਓ ਲਾਉਣਾ, ਦੇਖੋ ਜਰਾ।
Right, so on the road up, we'll go past the entrance Chequers, where you'll see some of the other protesters. And then it comes up to a tight left-hand bend, and just off on the right is a turning up to a farm shop. Okay. It's pretty tight up there online. Some of the protesters have parked there. There's a road that you can actually be careful not to block. The people
ਆ ਵੀਡੀਓ ਤੁਸੀਂ ਦੇਖਿਆ, ਇੱਥੇ ਜਿਹੜੀ ਗੋਰੀ ਅਫਸਰ ਹੈ ਇਹ ਵੀ ਹੱਸ ਰਹੀ ਹੈ। ਇਸ ਦੇ ਪਿੱਛੇ ਜਿਹੜੇ ਬਾਕੀ ਦੇ ਪੁਲਿਸ ਮੁਲਾਜ਼ਮ ਨੇ, ਉਹ ਜਿਨ੍ਹਾਂ ਲੋਕਾਂ ਨੇ ਖਾਲਿਸਤਾਨੀਆਂ ਨੇ ਗੱਡੀਆਂ ਦੇ ਉੱਤੇ ਖਾਲਿਸਤਾਨ ਦੇ ਝੰਡੇ ਲਾਏ ਹੋਏ ਨੇ, ਇਹਨਾਂ ਸਾਰਿਆਂ ਨੂੰ ਰਸਤਾ ਦੱਸਿਆ ਜਾ ਰਿਹਾ ਹੈ। ਇੱਥੇ ਗੋਦੀ ਮੀਡੀਆ ਕਹਿੰਦਾ ਕਿ ਪ੍ਰਧਾਨ ਮੰਤਰੀ ਮੋਦੀ ਨੇ ਖਾਲਿਸਤਾਨੀਆਂ ਦਾ ਨੱਕ ਭੰਨ ਦਿੱਤਾ, ਉਹਨਾਂ ਨੂੰ ਬਹੁਤ ਵੱਡੀ ਧਮਕੀ ਦੇ ਦਿੱਤੀ, ਉਹਨਾਂ ਨੂੰ ਚੇਤਾਵਨੀ ਦੇ ਦਿੱਤੀ ਹੈ। ਪਰ ਜਿਹੜਾ ਇੰਗਲੈਂਡ ਹੈ, ਇੰਗਲੈਂਡ ਦੇ ਵਿੱਚ ਤਾਂ ਕੁਝ ਹੋਰ ਹੀ ਤਸਵੀਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਇੰਗਲੈਂਡ ਦੇ ਵਿੱਚ ਤਾਂ ਖਾਲਿਸਤਾਨੀਆਂ ਨੂੰ ਜਿਹੜੀ ਪੁਲਿਸ ਹੈ ਉਹ ਆਪ ਖਾਲਿਸਤਾਨੀਆਂ ਨੂੰ ਦੱਸ ਰਹੀ ਹੈ ਕਿ ਭਾਈ ਉੱਥੇ ਪ੍ਰਧਾਨ ਮੰਤਰੀ ਮੋਦੀ ਦਾ ਜਿਹੜਾ ਟੈਂਟ ਹੈ ਉੱਥੇ ਲੱਗਿਆ ਹੋਇਆ, ਤੁਸੀਂ ਉੱਥੇ ਜਾਓ, ਉੱਥੇ ਜਾ ਕੇ ਮੋਦੀ ਦਾ ਵਿਰੋਧ ਕਰੋ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਖਬਰ ਦੱਸਦੇ ਹਾਂ। ਇੱਕ ਲੇਖਕ ਹੈ ਵਿਵੇਕ ਅਗਰਵਾਲ ਅਤੇ ਰਾਕੇਸ਼ ਦਾਨੀ ਨਾਮ ਦਾ। ਇਸ ਬੰਦੇ ਨੇ ਇੱਕ ਕਿਤਾਬ ਲਿਖੀ ਹੈ, ਹਾਈਵੇ ਮਾਫੀਆ, ਸੰਗਠਿਤ ਹਾਈਵੇ ਮਾਫੀਆ ਕਾ ਸ਼ੋਧ ਪੂਰਕ ਦਸਤਾਵੇਜ਼। ਇਸ ਦੇ ਵਿੱਚ ਉਹ ਲਿਖਦਾ ਹੈ ਕਿ ਜਿਹੜਾ ਯੂਪੀ ਬਿਹਾਰ ਦੇ ਹਾਈਵੇ ਨੇ ਉਸ ਦੇ ਵਿੱਚ ਕੁਝ ਸਿਲੈਕਟਡ ਏਰੀਏ ਨੇ, ਇਹਨਾਂ ਥਾਵਾਂ ਦੇ ਉੱਤੇ ਜਿਹੜੇ ਪੰਜਾਬੀ ਨੇ, ਪੰਜਾਬ ਦੀ ਸਰਦਾਰ ਗੈਂਗ ਹੈ, ਪੰਜਾਬ ਦੇ ਸਿੱਖਾਂ ਦੀ ਗੈਂਗ ਹੈ, ਖਾਲਿਸਤਾਨੀ ਲਿਬਰੇਸ਼ਨ ਫੋਰਸ ਦੀ ਗੈਂਗ ਹੈ ਅਤੇ ਇਸ ਤੋਂ ਇਲਾਵਾ ਬੱਬਰ ਖਾਲਸਾ ਇੰਟਰਨੈਸ਼ਨਲ ਦੀ ਵੀ ਇੱਕ ਗੈਂਗ ਹੈ। ਇਹ ਤਿੰਨ ਗੈਂਗਾਂ ਨੇ ਪੰਜਾਬੀਆਂ ਦੀਆਂ, ਸਿੱਖਾਂ ਦੀਆਂ, ਜਿਹੜੀਆਂ ਹਾਈਵੇਜ਼ ਦੇ ਉੱਤੇ ਲੁੱਟਮਾਰ ਕਰਦੀਆਂ ਨੇ। ਉਹ ਕਹਿੰਦਾ ਕਿ ਮੈਂ ਇਸ ਦੀ ਤਫਤੀਸ਼ ਕਰਵਾਈ ਹੈ ਅਤੇ ਇਸ ਦੇ ਵਿੱਚ ਮੇਰਾ ਇੱਕ ਦੋਸਤ ਵੀ ਹੈ, ਜਿਸ ਦੋਸਤ ਨੇ ਇਸ ਸਾਰੇ ਮਾਮਲੇ ਦੀ ਬੜੇ ਚੰਗੇ ਤਰੀਕੇ ਦੇ ਨਾਲ ਤਫਤੀਸ਼ ਕੀਤੀ ਹੈ। ਇਸ ਬੰਦੇ ਨੇ ਇਹ ਸਾਰੀਆਂ ਗੱਲਾਂ ਇੱਕ ਪੋਡਕਾਸਟ ਦੇ ਵਿੱਚ, ਇੱਕ ਸਮੀਰ ਅਸਮਾਨੀ ਨਾਮ ਦਾ ਕੋਈ YouTube channel ਹੈ, ਉਸ ਦੇ ਉੱਤੇ ਸਾਰੀਆਂ ਗੱਲਾਂ ਬੋਲੀਆਂ ਨੇ। ਉਸ ਦਾ ਵੀ ਲਿੰਕ ਤੁਹਾਨੂੰ ਮਿਲ ਜੂਗਾ। ਵੈਸੇ ਕੱਲ ਵਾਲੇ ਸਾਡੇ ਵੀਡੀਓ ਦੇ ਵਿੱਚ ਵੀ ਉਸ ਦਾ ਜ਼ਿਕਰ ਹੋ ਚੁੱਕਿਆ ਸੀਗਾ। ਪਰ ਇਸ ਤੋਂ ਅੱਗੇ ਇੱਕ ਤਾਂ ਮਸਲਾ ਇਹ ਹੋ ਗਿਆ ਜਿਹੜਾ ਯੂਪੀ ਬਿਹਾਰ ਦੇ ਵਿੱਚ ਸਿੱਖਾਂ ਦੇ ਉੱਤੇ ਇਸ ਪ੍ਰਕਾਰ ਦੇ ਨਾਲ ਇਲਜ਼ਾਮ ਲਾਇਆ ਜਾਂਦਾ। ਇੱਕ ਤਾਂ ਘਟਨਾ ਇਹ ਹੋ ਗਈ ਜਿਹੜੀ ਹਾਈਵੇ ਵਾਲੀ ਸੀ। ਇਸ ਤੋਂ ਇਲਾਵਾ ਸਾਡੇ ਜਿਹੜੇ ਸਿੱਖ ਡਰਾਈਵਰ ਨੇ ਯੂਪੀ ਬਿਹਾਰ ਦੇ ਵਿੱਚ ਨੇ, ਵੱਡੀਆਂ ਵੱਡੀਆਂ ਕੰਪਨੀਆਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਵੀ ਅਸਲ ਦੇ ਵਿੱਚ ਟਾਰਗੇਟ ਦੇ ਨਿਸ਼ਾਨਾ ਬਣਾਇਆ ਜਾਂਦਾ ਹੈ। ਉਹਨਾਂ ਨੂੰ ਇਹ ਕਿਹਾ ਜਾਂਦਾ, ਜਦੋਂ ਵੀ ਇਹਨਾਂ ਬਾਂਦਰ ਸੈਨਾ ਦੀ ਜਾਂ ਗਿੱਦੜਾਂ ਦੀ ਜਿਹੜੀ ਭੀੜ ਹੈ ਉਹ ਇਕੱਠੀ ਹੋ ਜਾਂਦੀ ਹੈ, ਕਦੇ 15-20 ਲੋਕਾਂ ਦਾ ਝੁੰਡ ਇਕੱਠਾ ਹੋ ਜਾਂਦਾ ਹੈ। ਇਹ ਜਿੰਨੀਆਂ ਵੀ ਗੱਲਾਂ ਤੁਹਾਨੂੰ ਮੈਂ ਦੱਸ ਰਿਹਾ, ਇਸ ਦਾ ਤਾਂ ਆਪਣੇ ਕੋਲ ਸਬੂਤ ਹੈ, ਜਿਹੜੀ ਆਪਾਂ ਤੁਹਾਨੂੰ ਹਾਈਵੇ ਮਾਫੀਆ ਵਾਲੀ ਗੱਲ ਦੱਸੀ। ਆ ਜਿਹੜੀ ਦੂਸਰੀ ਗੱਲ ਤੁਹਾਨੂੰ ਦੱਸਣ ਲੱਗਿਆ, ਇਹ ਦੋਨੋਂ ਅਲੱਗ-ਅਲੱਗ ਗੱਲਾਂ ਨੇ ਅਤੇ ਦੋਨੋਂ ਹੀ ਸਿੱਖਾਂ ਦੇ ਨਾਲ ਤੇ ਗੁਰਦੁਆਰੇ ਦੇ ਨਾਲ ਜੁੜੀਆਂ ਨੇ। ਜਿਹੜੇ ਇਹ ਕਹਿੰਦੇ ਨੇ ਕਿ ਜਿਹੜੇ ਡਰਾਈਵਰ ਨੇ ਹਾਈਵੇ ਦੇ ਉੱਤੇ ਜਿਹੜੀਆਂ ਚੋਰੀਆਂ ਹੁੰਦੀਆਂ ਨੇ ਉਹ ਸਰਦਾਰ ਸਿੱਖ ਪੰਜਾਬੀ ਲੋਕ ਕਰਦੇ ਨੇ, ਯੂਪੀ ਬਿਹਾਰ ਦੇ ਹਾਈਵੇਜ਼ ਦੇ ਉੱਤੇ ਜਾ ਕੇ ਮਹਿੰਗੀਆਂ ਮਹਿੰਗੀਆਂ ਗੱਡੀਆਂ ਨੂੰ ਲੁੱਟ ਲੈਂਦੇ ਨੇ। ਇਸ ਤੋਂ ਬਾਅਦ ਮਹਿੰਗੀਆਂ ਗੱਡੀਆਂ ਨੂੰ ਲੁੱਟ ਕੇ ਫਿਰ ਇਹ ਆਪਣੇ ਗੁਰਦੁਆਰਿਆਂ ਦੇ ਵਿੱਚ ਲੰਗਰ ਚਲਾਉਂਦੇ ਨੇ। ਇਹ ਜਿਹੜੀ ਵੀ ਜਾਣਕਾਰੀ ਮੈਂ ਤੁਹਾਡੇ ਨਾਲ ਇੱਥੇ ਸਾਂਝੀ ਕੀਤੀ ਹੈ, ਇਹ ਸਾਰੀ ਜਾਣਕਾਰੀ ਆਪਣੇ ਇੱਕ ਸਬਸਕ੍ਰਾਈਬਰ ਵੀਰ ਜੀ ਨੇ ਸਾਡੇ ਕੋਲੇ ਭੇਜੀ ਸੀ। ਗੁਰਸਿੱਖ ਅੰਮ੍ਰਿਤਧਾਰੀ ਨੇ ਅਤੇ ਗੱਡੀ ਚਲਾਉਂਦੇ ਨੇ। ਜਦੋਂ ਵੀ ਬਾਂਦਰਾਂ ਦੀ ਭੀੜ ਇਕੱਠੀ ਹੋ ਕੇ ਆ ਕੇ ਉਹਨਾਂ ਨੂੰ ਕਹਿੰਦੀ ਹੈ, ਅਬੇ ਉਹ ਖਾਲਿਸਤਾਨੀ, ਉਹ ਚੋਰ ਲੁਟੇਰੇ, ਚੋਰ ਲੁਟੇਰੇ, ਤੁਮ ਹਾਈਵੇਜ਼ ਕੇ ਉੱਪਰ लूटपाट करते हो, फिर तुम गुरुद्वारों के अंदर लंगर चलाते हो। ਫਿਰ ਸਰਦਾਰ ਜੀ ਨੇ ਉਹਨਾਂ ਦਾ ਜਵਾਬ ਦਿੱਤਾ ਕਿ ਭਾਈ, ਅਸੀਂ ਤਾਂ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਲੰਗਰ ਚਲਾਉਂਦੇ ਹਾਂ, ਅਸੀਂ ਤਾਂ ਕੇਰਲ ਦੇ ਵਿੱਚ ਵੀ ਪਹੁੰਚੇ ਸੀ, ਅਸੀਂ ਤਾਂ ਹਿਮਾਚਲ 'ਚ ਵੀ ਪਹੁੰਚੇ ਸੀ, ਉੱਥੇ ਅਸੀਂ ਕਿਹੜਾ ਫਿਰ ਹਾਈਵੇ ਲੁੱਟ ਕੇ ਗਏ ਸੀਗੇ? ਤਾਂ ਉਸ ਤੋਂ ਬਾਅਦ ਇਹਨਾਂ ਲੋਕਾਂ ਦੇ ਮੂੰਹ ਬੰਦ ਹੋ ਜਾਂਦੇ ਨੇ। ਪਰ ਤੁਸੀਂ ਇਹਨਾਂ ਲੋਕਾਂ ਦਾ ਜਿੰਨਾ ਵੀ ਭਲਾ ਕਰਨਾ ਚਾਹੁੰਦੇ ਜੇ, ਲੋਕ ਹਮੇਸ਼ਾ ਹੀ ਇਹੀ ਚਾਹੁੰਦੇ ਨੇ ਕਿ ਇਹਨਾਂ ਦਾ ਹਮੇਸ਼ਾ ਬੁਰਾ ਹੁੰਦਾ ਰਹੇ। ਇਹ ਜਿਹੜੀ ਅਜਿਹੀ ਕੌਮ ਹੈ, ਅਜਿਹੇ ਲੋਕ ਨੇ ਯੂਪੀ ਬਿਹਾਰ ਦੇ ਵਿੱਚ ਕੁਛ, ਜਿਹੜੇ ਇਹਨਾਂ ਨੂੰ ਜਿਹੜੀ ਆਜ਼ਾਦੀ ਹੈ ਉਹ ਕਦੇ ਵੀ ਨਹੀਂ ਪਚੀ ਹੈ। ਇੱਥੇ ਹਮੇਸ਼ਾ ਹੀ ਜਿਹੜੇ ਅਫਸਰ ਲੋਕ ਨੇ ਉਹ ਵਰਦੀਆਂ ਪਾ ਕੇ ਲੋਕਾਂ ਦੇ ਉੱਤੇ ਰੋਹਬ ਮਾਰਦੇ ਨੇ। ਹੁਣ ਜਿਹੜਾ ਯੂਪੀ ਬਿਹਾਰ ਦੇ ਵਿੱਚ ਜਿਹੜੇ ਕਿੱਸੇ ਚੱਲ ਰਹੇ ਨੇ, ਇਹਨਾਂ ਕਾਰਨਾਂ ਕਰਕੇ ਹੀ ਜਿਹੜੀ ਰੈਫਰੈਂਡਮ ਦੀਆਂ ਵੋਟਿੰਗਾਂ ਨੇ, ਅਮਰੀਕਾ ਕੈਨੇਡਾ ਦੇ ਵਿੱਚ ਜਿਹੜੇ ਸਾਡੇ ਸਿੱਖ ਵੀਰ ਨੇ ਉਹ ਉੱਥੇ ਇਹਨਾਂ ਚੀਜ਼ਾਂ ਦੇ ਵਿੱਚ ਤੇਜ਼ੀ ਲਿਆ ਰਹੇ ਨੇ। ਤੁਸੀਂ ਇਹਨਾਂ ਦਾ ਜਿੰਨਾ ਮਰਜ਼ੀ ਸਾਥ ਦੇ ਦਿਓ, ਪਰ ਇਹਨਾਂ ਨੇ ਕਿਤੇ ਨਾ ਕਿਤੇ ਤੁਹਾਡੇ ਖਿਲਾਫ ਨਫ਼ਰਤ ਕੱਢਦੇ ਹੀ ਰਹਿਣਾ ਹੈ। ਖਾਲਸਾ ਰਾਜ ਕਿਵੇਂ ਆਊਗਾ, ਉਸ ਦੇ ਬਾਰੇ ਅਸੀਂ ਅਲੱਗ ਤੋਂ ਵੀਡੀਓ ਬਣਾਇਆ ਹੋਇਆ ਹੈ। ਜਿਹੜਾ ਖਾਲਸਾ ਰਾਜ ਹੈ ਉਹ ਬਹੁਤ ਜਲਦ ਇਸ ਧਰਤੀ ਤੇ ਆਉਣ ਵਾਲਾ ਹੈ। ਇਸ ਦੇ ਉੱਤੇ ਅਸੀਂ ਹਿੰਦੀ ਦੇ ਵਿੱਚ ਤਾਂ ਵੀਡੀਓ ਬਣਾਏ ਹੀ ਹੋਏ ਨੇ, ਪਰ ਬਹੁਤ ਜਲਦ ਪੰਜਾਬੀ ਦੇ ਵਿੱਚ ਵੀਡੀਓ ਬਣਾ ਕੇ ਇਸ ਚੈਨਲ ਤੇ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਅਮਰੀਕਾ ਦੇ ਵਿੱਚ 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਦੇ ਬਾਹਰ ਖਾਲਿਸਤਾਨੀ ਸਮਰਥਕ, ਜਿੰਨੇ ਵੀ ਖਾਲਿਸਤਾਨੀ ਲੀਡਰ ਨੇ, ਖਾਲਿਸਤਾਨੀ ਲੋਕ ਨੇ, ਉਹ ਸਾਰੇ ਵਾਸ਼ਿੰਗਟਨ ਡੀਸੀ ਦੇ ਵਿੱਚ 17 ਅਗਸਤ ਨੂੰ ਇਕੱਠੇ ਹੋਣ ਵਾਲੇ ਨੇ। 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਬਹੁਤ ਵੱਡਾ ਐਲਾਨ ਹੋਣ ਵਾਲਾ ਹੈ। ਇਹ ਐਲਾਨ ਡੋਨਲਡ ਟਰੰਪ ਦੀ ਮਰਜ਼ੀ ਦੇ ਨਾਲ ਹੋਣ ਵਾਲਾ ਹੈ। ਇਸ ਦੇ ਬਾਰੇ ਤੁਹਾਡਾ ਹੁਣ ਕੀ ਵਿਚਾਰ ਹੈ, ਉਹ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੇਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।